ਜਿਹੜੀ ਆ ਖਤਰੇ ਦੀ ਘੰਟੀ ਜਿਹੜੀ ਆ ਸੁਣਾਈ ਦਿੱਤੀ ਹੈ। ਇਸ ਸੰਬੰਧੀ ਉਹਨਾਂ ਨੇ ਬਕਾਇਦਾ ਸੁਰੱਖਿਆ ਦੇ ਇੰਤਜ਼ਾਮ ਪੀਲ ਪੁਲਿਸ ਨੇ ਕਰ ਦਿੱਤੇ ਆ। ਪੀਲ ਪੁਲਿਸ ਨੇ ਦੱਸਿਆ ਕਿ ਇਸ ਧਮਕੀ ਨੂੰ ਬੜੀ ਗੰਭੀਰਤਾ ਦੇ ਨਾਲ ਲੈ ਰਹੇ ਆ। ਇਹ ਧਮਕੀ ਜਿਹੜੀ ਹੈ ਕੈਨੇਡਾ ਦੇ ਵਿੱਚੋਂ ਹੀ ਮਿਲੀ ਆ। ਮਿਲੀ ਕਿਵੇਂ, ਇਹਦੇ ਬਾਰੇ ਹਜੇ ਕੁਝ ਨਹੀਂ ਦੱਸ ਸਕਦੇ। ਦਿੱਤੀ ਕਿਹਨੇ ਆ, ਕਹਿੰਦੇ ਇਹ ਵੀ ਨਹੀਂ ਹਜੇ ਕੁਝ ਦੱਸ ਸਕਦੇ, ਪਰ ਅਸੀਂ ਇਸ ਮਸਲੇ ਨੂੰ ਬਹੁਤ ਗੰਭੀਰਤਾ ਨਾਲ ਲੈ ਕੇ ਮੇਅਰ ਅਤੇ ਉਹਨਾਂ ਦੇ ਪਰਿਵਾਰ ਦੀ ਸੁਰੱਖਿਆ ਕਾਫੀ ਵਧਾ ਦਿੱਤੀ ਹੈ ਤਾਂ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਖਤਰਾ ਜਿਹੜਾ ਉਹ ਨਾ ਹੋਵੇ। ਅੱਜ ਮੇਅਰ ਪੈਟਰਿਕ ਬਰਾਊਨ ਅਤੇ ਜਿਹੜੇ ਡਿਪਟੀ ਚੀਫ ਨੇ ਪੀਲ ਪੁਲਿਸ ਦੇ ਨਿਕ ਮਲੈਨੋਵਿਚ, ਉਹਨਾਂ ਵੱਲੋਂ ਪੱਤਰਕਾਰਾਂ ਨੂੰ ਸੰਬੋਧਨ ਕੀਤਾ ਗਿਆ ਤੇ ਉਹਦੇ ਵਿੱਚ ਉਹਨਾਂ ਨੇ ਇਹ ਗੱਲ ਜ਼ਾਹਰ ਕੀਤੀ ਹੈ ਕਿ ਇਹ ਜਾਣਕਾਰੀ ਜਿਹੜੀ ਸਾਨੂੰ ਮਿਲੀ ਆ, ਇਹ 'ਚ ਪਤਾ ਲੱਗਾ ਕਿ ਕੈਨੇਡਾ ਦੇ ਵਿੱਚੋਂ ਹੀ ਇਹ ਧਮਕੀ ਉਹਨਾਂ ਨੂੰ ਦਿੱਤੀ ਗਈ ਆ, ਪਰ ਅਸੀਂ ਇਸ ਦੇ ਬਾਰੇ ਹੋਰ ਕੁਝ ਨਹੀਂ ਦੱਸ ਸਕਦੇ। ਉਹਨਾਂ ਨੇ ਇਹ ਕਿਹਾ ਕਿ ਇਹ ਮੇਅਰ ਜਿਹੜੇ ਨੇ ਇਹ ਬਹੁਤ ਪਾਪੂਲਰ ਮੇਅਰ ਨੇ ਤੇ ਇਸ ਕਰਕੇ ਅਕਸਰ ਉਹ ਕਮਿਊਨਿਟੀ ਦੇ ਵੱਡੇ ਵੱਡੇ ਮੁੱਦੇ ਚੱਕਦੇ ਰਹਿੰਦੇ ਆ ਤੇ ਇਸ ਕਰਕੇ ਉਹਨਾਂ ਨੂੰ ਇਹ ਧਮਕੀ ਮਿਲੀ ਪ੍ਰਾਪਤ ਹੋ ਸਕਦੀ ਆ। ਤੇ ਬਾਕੀ ਮੇਅਰ ਪੈਟਰਿਕ ਬਰਾਊਨ ਨੇ ਕਿਹਾ ਕਿ ਮੇਰਾ ਪੀਲ ਪੁਲਿਸ ਦੇ ਵਿੱਚ ਬਹੁਤ ਵਿਸ਼ਵਾਸ ਆ, ਮੇਰੀ ਸੁਰੱਖਿਆ ਦੀ ਜ਼ਿੰਮੇਵਾਰੀ ਉਹਨਾਂ ਦੇ ਕੋਲ ਆ, ਮੈਂ ਬਿਲਕੁਲ ਨਿਸ਼ਚਿੰਤ ਆ। ਇਹ ਧਮਕੀ ਕੋਈ ਮੈਨੂੰ ਪਹਿਲੀ ਵਾਰੀ ਨਹੀਂ ਮਿਲੀ, ਇਸ ਤੋਂ ਪਹਿਲਾਂ ਵੀ ਕਈ ਧਮਕੀਆਂ ਮਿਲ ਚੁੱਕੀਆਂ ਤੇ ਹੋ ਸਕਦਾ ਵੀ ਇਹ ਅਖੀਰੀ ਧਮਕੀ ਨਾ ਹੋਵੇ, ਅਗਾਂਹ ਵੀ ਉਹਨਾਂ ਨੂੰ ਧਮਕੀਆਂ ਮਿਲਦੀਆਂ ਰਹਿਣਗੀਆਂ ਕਿਉਂਕਿ ਉਹ ਲੋਕਾਂ ਦੇ ਹੱਕਾਂ ਲਈ ਖੜ੍ਹਦੇ ਰਹਿੰਦੇ ਆ, ਬੋਲਦੇ ਰਹਿੰਦੇ ਆ। ਸੋ ਜਦੋਂ ਆਪਾਂ ਮੇਅਰ ਪੈਟਰਿਕ ਬਰਾਊਨ ਦੀ ਗੱਲ ਕਰਦੇ ਹਾਂ ਤਾਂ ਤੁਹਾਨੂੰ ਮੈਂ ਇਹਨਾਂ ਦਾ ਇਤਿਹਾਸ ਦੱਸ ਦਵਾਂ ਕਿ ਇਹਨਾਂ ਨੇ ਕੰਜ਼ਰਵੇਟਿਵ ਪਾਰਟੀ ਦੇ ਲੀਡਰਸ਼ਿਪ ਦੀ ਚੋਣ ਲੜੀ ਸੀ, ਜਿਹਦੇ ਵਿੱਚ ਇਹ ਪੀਅਰ ਪੌਲੀਐਵ ਮੌਜੂਦਾ ਜਿਹੜੇ ਲੀਡਰ ਉਹਨਾਂ ਤੋਂ ਹਾਰ ਗਏ ਸੀਗੇ। ਸੋ ਉਸ ਤੋਂ ਬਾਅਦ ਇਹਨਾਂ ਨੇ ਕੰਜ਼ਰਵੇਟਿਵ ਪਾਰਟੀ ਦੀ ਤਰਫੋਂ ਲੀਡਰ ਬਣ ਕੇ ਟਰੂਡੋ ਦੇ ਮੁਕਾਬਲੇ ਜਾਂ ਮਾਰਕ ਕਾਰਨੀ ਦੇ ਮੁਕਾਬਲੇ ਫੈਡਰਲ ਚੋਣਾਂ ਪ੍ਰਧਾਨ ਮੰਤਰੀ ਵਜੋਂ ਲੜਨੀਆਂ ਸੀਗੀਆਂ। ਤੇ ਸਿੱਖ ਭਾਈਚਾਰੇ ਨਾਲ, ਤਾਮਿਲ ਭਾਈਚਾਰੇ ਨਾਲ, ਹਿੰਦੂ ਭਾਈਚਾਰੇ ਨਾਲ, ਹੋਰ ਘੱਟ ਗਿਣਤੀਆਂ ਦੇ ਨਾਲ ਇਹਨਾਂ ਦਾ ਬਹੁਤ ਪਿਆਰ ਹੈਗਾ ਆ, ਬੜੇ ਮਿਲ ਕੇ ਚੱਲਦੇ ਆ। ਤੇ ਬਰੈਂਪਟਨ ਦੇ ਵਿੱਚ ਆਪਾਂ ਸਾਰੇ ਜਾਣਦੇ ਆ ਕਿ ਇਸ ਵੇਲੇ ਮਾਹੌਲ ਕਿਹੋ ਜਿਹਾ ਆ, ਗੋਲੀਆਂ ਚੱਲ ਰਹੀਆਂ ਆ, ਫਿਰੌਤੀਆਂ ਦੀ ਗੱਲ, ਧਮਕੀਆਂ ਦੀ ਗੱਲ ਜਿਹੜੀ ਆ ਉਹ ਅਕਸਰ ਹੁੰਦੀ ਆ। ਤੇ ਇਹ ਉਹੀ ਮੇਅਰ ਨੇ ਪੈਟਰਿਕ ਬਰਾਊਨ ਜਿਨ੍ਹਾਂ ਨੇ ਲੀਡ ਕਰਕੇ ਇਹ ਗੱਲ ਆਖੀ ਸੀ ਕਿ ਕੈਨੇਡਾ ਦੇ ਵਿੱਚ ਭਾਰਤੀ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਗੈਂਗ ਨੂੰ ਅੱਤਵਾਦੀ ਜਥੇਬੰਦੀ ਐਲਾਨਿਆ ਜਾਵੇ, ਬਲਕਿ ਜਿਹੜੇ ਹੋਰ ਗੈਂਗ ਵੀ ਇੱਥੇ ਐਕਟਿਵ ਆ ਉਹਨਾਂ ਨੂੰ ਵੀ ਅੱਤਵਾਦੀ ਜਥੇਬੰਦੀ ਐਲਾਨਿਆ ਜਾਵੇ। ਸੋ ਇਹ ਧਮਕੀਆਂ ਕਿਸ ਸੰਦਰਭ ਵਿੱਚ ਦਿੱਤੀਆਂ ਜਾ ਰਹੀਆਂ, ਇਹ ਇੱਕ ਵੱਡਾ ਸਵਾਲ ਬਣਿਆ ਹੋਇਆ, ਕਿਉਂਕਿ ਮੇਅਰ ਪੈਟਰਿਕ ਬਰਾਊਨ ਹਾਲ ਹੀ ਦੇ ਵਿੱਚ ਭਾਰਤੀ ਗੈਂਗਾਂ ਬਾਰੇ, ਇੱਥੋਂ ਦੀ ਫੋਰਨ ਇੰਟਰਫੀਰੈਂਸ ਬਾਰੇ ਬੜਾ ਖੁੱਲ੍ਹ ਕੇ ਬੋਲ ਰਹੇ ਸੀਗੇ। ਜਦੋਂ ਇਹ ਗੱਲਾਂ ਆਪਾਂ ਕਰਦੇ ਹਾਂ ਤਾਂ ਨਾਲ ਦੀ ਨਾਲ ਫਿਰ ਭਾਰਤੀ ਜਿਹੜੇ ਇੱਕ ਬੁਲਾਰੇ ਨੇ ਮੇਜਰ ਗੌਰਵ ਆਰੀਆ, ਜਿਹੜੇ ਕਿ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਸਾਰਿਆਂ ਨੂੰ ਧਮਕੀਆਂ ਦਿੰਦੇ ਰਹਿੰਦੇ ਆ, ਉਹਨਾਂ ਦੀ ਆਪਾਂ ਨੂੰ ਗੱਲ ਕਰਨੀ ਪੈਣੀ ਆ ਕਿ ਉਹ ਕਈ ਵਾਰੀ ਇਹ ਗੱਲ ਕਹਿ ਚੁੱਕੇ ਆ ਕਿ ਅਮਰੀਕਾ ਕੈਨੇਡਾ ਵਾਲਿਆਂ ਨੇ ਤੁਹਾਡਾ ਸਾਥ ਨਹੀਂ ਦੇਣਾ ਭਾਰਤ ਦਾ, ਉੱਥੇ ਜਾ ਕੇ ਜਿਹੜੇ ਖਾਲਿਸਤਾਨੀ ਆ ਜਿਹਨਾਂ ਦੇ ਸਾਥੀ ਆ ਇਹਨਾਂ ਨੂੰ ਗੈਂਗਾਂ ਰਾਹੀਂ ਮਰਵਾ ਦਿਓ। ਸੋ ਇਹ ਜਿਹੜੀਆਂ ਧਮਕੀਆਂ ਆ ਹੁਣ ਉਹ ਅਮਰੀਕਨ ਰਾਸ਼ਟਰਪਤੀ ਤੱਕ ਲੈ ਚੁੱਕੇ ਆ ਤੇ ਇਸ ਕਰਕੇ ਸਾਰੇ ਪੱਖਾਂ ਤੋਂ ਜਾਂਚ ਹੋਣੀ ਚਾਹੀਦੀ ਆ ਵੀ ਕੀ ਜਿਹੜੇ ਹੁਣ ਸਿਆਸਤਦਾਨ ਇੱਥੇ ਕੈਨੇਡਾ ਦੇ ਵਿੱਚ ਰਹਿ ਕੇ ਵਧੀਆ ਗੱਲਬਾਤ ਕਰਦੇ ਆ, ਫੇਅਰ ਗੱਲਬਾਤ ਕਰਦੇ ਆ, ਉਹਨਾਂ ਨੂੰ ਇਸ ਤਰੀਕੇ ਨਿਸ਼ਾਨਾ ਬਣਾਉਣ ਦੀਆਂ ਕਾਰਵਾਈਆਂ ਤਾਂ ਨਹੀਂ ਹੋ ਰਹੀਆਂ? ਕੀ ਇਹਨਾਂ ਦੇ ਪਿੱਛੇ ਭਾਰਤੀ ਗੈਂਗਾਂ ਦਾ ਹੱਥ ਤਾਂ ਨਹੀਂ ਹੈਗਾ, ਜਿਹੜੇ ਕਿ ਅੱਗੇ ਜਾ ਕੇ ਫਿਰ ਫੋਰਨ ਇੰਟਰਫੀਰੈਂਸ ਦੇ ਨਾਲ, ਟਰਾਂਸਨੈਸ਼ਨਲ ਰਿਪਰੈਸ਼ਨ ਦੇ ਨਾਲ ਜੁੜੇ ਹੋਏ ਆ? ਇਸ ਵੇਲੇ ਤਕਰੀਬਨ ਸੌ ਦੇ ਕਰੀਬ ਕੈਨੇਡੀਅਨ ਅਤੇ ਅਮਰੀਕਨ ਨੇ ਜਿਨ੍ਹਾਂ ਨੂੰ ਡਿਊਟੀ ਟੂ ਵਾਰਨ ਮਿਲੀ ਹੋਈ ਹੈ, ਮਤਲਬ ਕਿ ਉਹਨਾਂ ਦੀ ਜਾਨ ਨੂੰ ਖਤਰਾ ਦੱਸਿਆ ਹੋਇਆ। ਉਹਦੇ ਵਿੱਚੋਂ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਹੁਣ ਇੱਕ ਦੱਸੇ ਜਾ ਰਹੇ ਆ ਜੀ। ਇਸ ਦੇ ਨਾਲ ਹੀ ਆਪਾਂ ਗੱਲ